ਟਰਾਲੀ ਕਾਂਗਰਸ ਦੇ ਉੱਤੇ।
ਕਿ ਫਸਟ ਟਾਈਮ ਹੋਏਗਾ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀਆਂ ਧੱਜੀਆਂ ਉੱਡ ਜਾਣਗੀਆਂ। ਯਾਰ, ਮੈਂ ਇੱਕ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਦੋਂ ਇਲੈਕਸ਼ਨ ਪਾਰਲੀਮੈਂਟ ਦੀਆਂ ਹੁੰਦੀਆਂ, ਸੀਆਰਪੀਐਫ ਆਉਂਦੀ, ਬੀਐਸਐਫ ਆਉਂਦੀ, ਪੰਜਾਬ ਪੁਲਿਸ ਦਾ ਇੱਕ ਇੱਕ ਬੰਦਾ ਹੁੰਦਾ, ਤੇ ਅੱਜ ਜਦੋਂ ਪੰਜਾਬ ਪੁਲਿਸ ਦੇ ਵਿੱਚ ਹਰ ਪਿੰਡ 'ਚ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ, ਗੈਂਗਸਟਰ ਜਿਹੜੇ ਉਹਨਾਂ ਦੇ ਪਰਿਵਾਰਾਂ ਨੂੰ ਸਰੋਪੇ ਪਾਏ ਜਾ ਰਹੇ ਕਿ ਤੁਹਾਨੂੰ ਅਸੀਂ ਬਣਾ ਦਿੱਤਾ ਸਰਪੰਚ, ਤੇ ਉੱਥੇ ਇੱਕ ਪਿੰਡ 'ਚ ਇੱਕ ਕਾਂਸਟੇਬਲ ਕੀ ਕਰੇਗਾ? ਇਸ ਕਰਕੇ ਇਹ ਫੇਅਰ ਇਲੈਕਸ਼ਨ ਨਹੀਂ, ਇਹ ਗੁੰਡਾਗਰਦੀ ਦੀ ਇਲੈਕਸ਼ਨ ਹੈ। ਔਰ ਆਸ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਬਿਮਾਰ ਸੀਗੇ, ਵਾਹਿਗੁਰੂ ਉਹਨਾਂ ਦੀ ਲੰਬੀ ਉਮਰ ਕਰੇ ਤੇ 2027 ਦੀ ਇਲੈਕਸ਼ਨਾਂ 'ਚ ਇਹ 93 ਜਿੱਤ ਕੇ ਆਏ ਸੀ, 2024 ਦੇ ਵਿੱਚ 33 ਰਹਿ ਗਏ ਨੇ ਤੇ 2027 'ਚ ਇਹਨਾਂ ਨੂੰ ਜ਼ੀਰੋ ਤੇ ਲੈ ਕੇ ਆਵਾਂਗੇ। ਇਲੈਕਸ਼ਨ ਕਮਿਸ਼ਨ ਦੀ ਮੈਂ ਤੇ ਪ੍ਰਤਾਪ ਸਿੰਘ ਬਾਜਵਾ ਸਾਡੇ ਐਲਓਪੀ ਲੀਡਰ ਨੇ, 3 ਦਿਨ ਹੋ ਗਏ ਤ੍ਰਿਪਤ ਬਾਜਵਾ ਦੇ ਕੋਲ ਇਹੋ ਜਿਹੜੇ ਆਪਣੇ ਨੇ ਉਹਨਾਂ ਦਾ ਚੌਧਰੀ ਸਾਹਿਬ, ਉਹਨਾਂ ਦੇ ਕੋਲੋਂ ਸੈਕਟਰੀ ਐਨੀਮਲ ਹਸਬੈਂਡਰੀ, ਇਹ ਨਹੀਂ ਕਰਸੀ ਰੱਖੀ ਕਿ ਤ੍ਰਿਪਤ ਬਾਜਵੇ ਦਾ ਨਹੀਂ ਚੁੱਕਿਆ ਸਾਡੇ ਨਾਲ ਤੇ ਚਲੋ ਕੀ ਚੁੱਕਣਾ ਸੀ। ਉਹ ਬਿਲਕੁਲ ਅੱਖਾਂ ਵੀ ਹੈ ਨਹੀਂ, ਕੰਨ ਵੀ ਹੈ ਨਹੀਂ ਤੇ ਮੋਬਾਈਲ ਚੁੱਕਣ ਦੀ ਹਿੰਮਤ ਵੀ ਹੈ ਨਹੀਂ।
ਸਰ, ਇਹਦੇ ਪਿੱਛੇ ਮਕਸਦ ਕੀ ਲੱਗਦਾ ਕਿ ਚੁਣਾਵ ਨਾ ਹੋਣਾ, ਆਪਣੇ ਸਰਪੰਚ ਬਿਨਾਂ ਇਲੈਕਸ਼ਨ ਲੜੀ ਜਿੱਤਣਾ?
ਇਹ ਤੇ ਯਾਰ ਮੇਰੇ ਨਾਲ ਤਾਂ ਤੁਸੀਂ ਜ਼ਿਆਦਾ ਸਿਆਣੇ ਹੋ ਕਿ ਕਦੀ ਸਰਪੰਚੀਆਂ ਦੇ ਨਾਲ ਵੀ ਸਰਕਾਰਾਂ ਬਣਦੀਆਂ ਨੇ। ਪ੍ਰਕਾਸ਼ ਸਿੰਘ ਬਾਦਲ ਦਾ ਮੁੰਡਾ ਨਾਅਰੇ ਲਾਉਂਦਾ ਹੁੰਦਾ ਕਿ ਰਾਜ ਕਰਾਂਗੇ 25 ਸਾਲ, ਤੇ ਬੰਦੇ ਰਹਿ ਗਏ 2। ਤੇ ਇਹ ਜਿਹੜੇ ਨੇ ਅੱਖਾਂ ਆਪਣੇ ਪੋਲੀਟੀਕਲ ਬੰਦੇ ਨੂੰ ਮੱਥੇ ਤੇ ਅੱਖਾਂ ਨਹੀਂ ਰੱਖਣੀਆਂ ਚਾਹੀਦੀਆਂ, ਉਹਨੂੰ ਆਪਣੇ ਜਿਹੜੀ ਆ ਕਿ ਜ਼ਮੀਨ ਦੇਖ ਕੇ ਚੱਲਣਾ ਪੈਂਦਾ ਹੁੰਦਾ। ਪਰ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਾਂਗੇ ਕਿ ਜ਼ਮੀਨ ਤੇ ਚੱਲੋ। ਗੁੰਡਾਗਰਦੀ ਤੇ ਲਾਅਲੈਸਨੈਸ ਜੋ ਹੋ ਰਹੀ ਆ, ਔਰ ਮੇਰਾ ਖਿਆਲ ਹੈ ਕਿ ਹਿਸਟਰੀ ਦੇ ਵਿੱਚ ਫਸਟ ਟਾਈਮ ਹੋਇਆ। ਤੁਸੀਂ ਵੀ ਸਾਰੇ ਬੜੇ ਪੁਰਾਣੇ ਹੋ, ਕਈ ਕਈ ਤੁਸੀਂ ਪੰਚਾਇਤੀ ਇਲੈਕਸ਼ਨਾਂ ਦੇਖ ਲਈਆਂ, ਪਰ ਇੰਨੀ ਗੁੰਡਾਗਰਦੀ ਕਿਸੇ ਕਦੀ ਨਹੀਂ ਹੋਈ। ਜੀਰੇ ਦੇ ਵਿੱਚ ਹਮੇਸ਼ਾ ਹੀ ਗੁੰਡਾਗਰਦੀ ਜਿਹੜੀ ਆ, ਅੱਜ ਜਦੋਂ ਦੀ ਆਮ ਆਦਮੀ ਪਾਰਟੀ ਆਈ ਆ, ਤੀਜਾ ਹਮਲਾ ਜੀਰਾ ਸਾਹਿਬ ਦੇ ਉੱਪਰ ਹੋ ਗਿਆ। ਔਰ ਮੈਨੂੰ ਸਭ ਤੋਂ ਵੱਡੀ ਮੇਰੀ ਹੈਰਾਨੀ ਵਾਲੀ ਗੱਲ ਆ ਕਿ ਇਸੇ ਡੀਆਈਜੀ ਦੇ ਟਾਈਮ 'ਚ ਤੀਜਾ ਜਿਹੜਾ ਹਮਲਾ ਕੁਲਬੀਰ ਤੇ ਹੋ ਗਿਆ, ਦੋ ਪਹਿਲੇ ਪਰਚੇ ਕੀਤੇ। ਔਰ ਮੈਂ ਕਹਿ ਸਕਦਾ ਕਿ ਜਿਸ ਦਿਨ ਮੈਂ ਤੁਹਾਡੇ ਉੱਥੇ ਬਲਾਕ ਜੀਰੇ ਚ ਆਇਆ, ਮੇਰੀ ਰਸਤੇ 'ਚ ਡੀਜੀਪੀ ਸਾਹਿਬ ਨਾਲ ਗੱਲ ਹੋਈ ਔਰ ਇਸੇ ਡੀਆਈਜੀ ਨੇ ਮੇਰੇ ਨਾਲ ਗੱਲ ਕੀਤੀ। ਇਹ ਬ੍ਰੀਚ ਆਫ ਟਰਸਟ ਹੈ, ਇਹ ਇੱਕ ਵਿਸ਼ਵਾਸਘਾਤ ਕੀਤਾ ਡੀਆਈਜੀ ਨੇ, ਰਣਜੀਤ ਸਿੰਘ ਨੇ। ਮੇਰੇ ਨਾਲ ਗੱਲ ਹੋਈ ਕਿ ਮੈਨੂੰ ਜੀ ਡੀਜੀਪੀ ਸਾਹਿਬ ਦੀ ਕਾਲ ਆਈ ਆ ਤੇ ਆਪਾਂ ਜੀ ਜੀਰਾ ਸਾਹਿਬ ਨੂੰ ਕਹੀਏ ਕਿ ਇੱਥੋਂ ਇਹ ਆਪਣਾ ਧਰਨਾ ਚੁੱਕਣ। ਮੈਂ ਕਿਹਾ ਜਿਹੜਾ ਤੁਸੀਂ ਅੱਜ ਪਰਚਾ ਕਰਨਾ ਉਹਨੂੰ ਕਰ ਦਿਓ ਤੇ ਮੈਂ ਜੀਰੇ ਦਾ ਧਰਨਾ ਚੁਕਵਾ ਲਾਂਗਾ। ਕਹਿੰਦੇ ਜੀ ਪਰਚਾ ਕੋਈ ਬਣਦਾ ਹੀ ਨਹੀਂ ਤੇ ਅਸੀਂ ਪਰਚਾ ਦੇਵਾਂਗੇ ਕੀ, ਟ੍ਰੈਸਪਾਸਿੰਗ ਨਹੀਂ ਹੈਗੀ। ਇਹਨੇ ਮੈਨੂੰ ਇਹ ਵਰਡ ਕਹੇ ਨੇ ਇਸ ਡੀਆਈਜੀ ਨੇ। ਔਰ ਜਿਸ ਵੇਲੇ ਧਰਨਾ ਚੱਕਿਆ ਗਿਆ ਤੇ ਕੁਲਬੀਰ ਸਿੰਘ ਜੀਰਾ ਤੇ ਇਹਨਾਂ ਬੰਦਿਆਂ ਦੇ ਉੱਤੇ FIR ਕਰ ਦਿੱਤੀ ਗਈ। ਜਿਸ ਵੇਲੇ ਦੁਬਾਰਾ ਹੋਈ ਇਸ ਪਰਿਵਾਰ ਦੇ ਉੱਤੇ ਫੇਰ ਇਸੇ ਡੀਆਈਜੀ ਸਾਹਿਬ ਨੇ ਕੀਤੀ ਤੇ ਅਜੇ ਮੇਰਾ ਖਿਆਲ 10 ਦਿਨ ਹੀ ਇਸ ਡੀਆਈਜੀ ਨੂੰ ਇੱਥੇ ਦੁਬਾਰਾ ਰੀਜੁਆਇਨ ਕੀਤਿਆਂ ਨੂੰ ਟਾਈਮ ਨਹੀਂ ਹੋਇਆ ਤੇ ਅੱਜ ਫੇਰ ਹਮਲਾ ਜਿਹੜਾ ਇਹ ਕੁਲਬੀਰ ਸਿੰਘ ਜੀਰਾ ਤੇ ਕੀਤਾ ਗਿਆ। ਇਹਦੇ 'ਚ ਮੈਂ ਸਮਝਦਾ ਕਿ ਡੀਆਈਜੀ ਸਾਹਿਬ ਨੂੰ ਕੋਈ ਬਹੁਤ ਵੱਡੀ ਪੋਸਟਿੰਗ, ਰਿਟਾਇਰਮੈਂਟ ਬਹੁਤ ਨੇੜੇ ਆ ਤੇ ਵੇਖੋ ਬੜੇ ਵਧੀਆ ਡਿਸਟ੍ਰਿਕਟ ਚੋਂ ਕਮਿਸ਼ਨਰ ਆਫ ਪੁਲਿਸ ਲੱਗੇ ਸੀਗੇ, ਉੱਥੇ ਬਹੁਤ ਘੱਟ ਲੋਕਾਂ ਨੂੰ ਮੌਕਾ ਮਿਲਦਾ ਮੈਂ ਦਰਬਾਰ ਸਾਹਿਬ ਦੀ ਸੇਵਾ ਕਰਨ ਦਾ, ਔਰ ਜਿਹੜਾ ਉੱਥੇ ਲੱਗਦਾ ਤੇ ਉਹ ਉੱਥੇ ਆਪਣੇ ਆਪ ਨੂੰ ਬਹੁਤ ਧੰਨ ਸਮਝਦਾ ਕਿ ਮੇਰੀ ਗੁਰੂ ਸਾਹਿਬ ਦੇ ਚਰਨਾਂ 'ਚ ਸੇਵਾ ਲੱਗੀ ਹੈ ਤੇ ਮੇਰੀ ਟਰਾਂਸਫਰ ਨਾ ਕਰ ਦਿੱਤੀ ਜਾਏ। ਪਰ ਉਹਨੇ ਮੇਰੇ ਖਿਆਲ ਗੁਰੂ ਦੀ ਸੇਵਾ ਕਰਨ ਦੀ ਬਜਾਏ ਕੁਲਬੀਰ ਦੀ ਸੇਵਾ ਵੱਧ ਕਰਨ ਲਈ ਤਰਜੀਹ ਦਿੱਤੀ। ਡੀਐਸਪੀ ਜਾਂ ਕੋਈ ਵੀ, ਉਹਨੂੰ ਮੈਂ ਇੰਨਾ ਵੱਡਾ ਕਲਪਰੇਟ ਨਹੀਂ ਸਮਝਦਾ। ਮੇਰੇ ਖਿਆਲ 'ਚ ਜੋ ਸ਼ੈ ਡੀਜੀਪੀ ਦੀ ਆ ਉਹ ਕੁਲਬੀਰ ਤੇ ਹਰ ਵਾਰੀ ਇਹ ਹਮਲਾ ਹੁੰਦਾ। ਤੇ ਮੈਂ ਪਰਮਾਤਮਾ ਅੱਗੇ ਇਹੀ ਕਹੂੰਗਾ ਕਿ ਛੋਟੀ ਮੋਟੀ ਚੇਅਰਮੈਨੀ ਲੈਣ ਦੀ ਬਜਾਏ ਡੀਆਈਜੀ ਨੂੰ ਗਵਰਨਰ ਦਾ ਅਹੁਦਾ ਮਿਲਣਾ ਚਾਹੀਦਾ। ਆਪਾਂ ਮੈਂ ਤੇ ਯਾਰ ਤੁਹਾਡੇ ਸਾਹਮਣੇ ਮੈਂ ਕਹੀ ਜਾਂਦਾ ਕਿ ਜਿੰਨੀ ਵਾਰ ਹੋਇਆ ਪਰਚਾ, ਮੇਰੇ ਨਾਲ ਗੱਲ ਕੀਤੀ ਕਿ ਤੂੰ ਚੁਕਵਾ ਦੋ ਤੇ ਅਸੀਂ ਕੋਈ FIR ਨਹੀਂ ਕਰ ਰਹੇ, ਤੇ ਚੁਕਵਾ ਕੇ ਤੀਜੇ ਦਿਨ ਮੇਰੇ ਨਾਲ ਗੱਲ ਕੀਤੀ ਆ।
ਨਹੀਂ ਸਰ, ਉਹਨਾਂ ਦੀ ਕੋਈ ਪਰਸਨਲ ਰੰਜਿਸ਼ ਹੈ ਇਹਨਾਂ ਦੇ ਨਾਲ?
ਉਹਨੂੰ ਪੁੱਛ ਲਓ ਜਾ ਕੇ ਕਿ ਕੀਤੀ ਕਿ ਨਹੀਂ ਕੀਤੀ ਗੱਲ ਮੇਰੇ ਨਾਲ।
ਹੁਣ ਤੁਹਾਡੀ ਪਾਰਟੀ ਦਾ ਅਗਲਾ ਐਕਸ਼ਨ ਕੀ ਹੋਏਗਾ ਜੀ?
ਇਹਦਾ ਮਤਲਬ ਕਿ ਜਿਸ ਅਹੁਦੇ ਤੇ ਮੈਂ ਝੂਠ ਬੋਲ ਰਿਹਾ? ਉਹਦਾ ਬ੍ਰੀਚ ਆਫ ਟਰਸਟ ਸੀ, ਇੱਕ ਵਿਸ਼ਵਾਸਘਾਤ ਸੀ ਕਿ ਇੱਕ ਲੀਡਰ ਨੂੰ ਕਹਿਣਾ ਕਿ ਜੀ ਅਸੀਂ ਕੋਈ, ਮੈਂ ਕਿਹਾ ਜਿਹੜੇ ਕਰਨ ਤੇ ਅੱਜ ਦੇ ਕਰ ਦੋ, ਤੇ ਮੈਂ ਫੇਰ ਵੀ ਇਹਨੂੰ ਕਹੂੰਗਾ ਕਿ ਬਾਕੀ ਬੰਦੇ ਜਾਓ ਤੇ ਇਹਨੂੰ ਅਰੈਸਟ ਕਰਕੇ ਲੈ ਜਾਓ। ਕਹਿੰਦੇ ਜੀ ਕੋਈ ਬਣਦੀ ਨਹੀਂ, ਤੇ ਉਹਦੇ ਬਾਅਦ ਪਰਚਾ ਕਰਨਾ ਇਹ ਗਲਤ ਗੱਲ ਹੈ। ਔਰ ਉਹਦੀ ਪਤਾ ਨਹੀਂ ਹੈ ਤੇ ਮੇਰੀ ਬਜਾਏ ਡੀਆਈਜੀ ਮੇਰੇ ਤੋਂ ਬੈਟਰ ਦੱਸ ਸਕਦਾ ਕਿ ਉਹਦੇ ਨਾਲ ਪਰਸਨਲ ਕੀ ਗੱਲ ਹੈ ਤੇ ਕੀ ਇਹਨਾਂ ਜੀਰਾ ਸਾਹਿਬ ਨੇ ਕੀ ਕਿਹਾ। ਮੇਰੇ ਨਾਲ ਉਹ ਜ਼ਿਆਦਾ ਵਧੀਆ ਜਵਾਬ ਦੇ ਸਕਦਾ, ਪਰ ਮੈਂ ਆਸ ਕਰੂੰਗਾ ਕਿ ਉਹਨਾਂ ਨੂੰ ਚੰਗੀ ਪੋਸਟਿੰਗ ਮਿਲਣੀ ਚਾਹੀਦੀ ਹੈ ਕੁਲਬੀਰ ਸਿੰਘ ਜੀਰੇ ਤੇ ਇੰਨੇ ਪਰਚੇ ਕਰਨ ਦੀ।
ਸਰ, ਕਾਂਗਰਸ ਪਾਰਟੀ ਦਾ ਅਗਲਾ ਐਕਸ਼ਨ ਕੀ ਹੋਊਗਾ?
ਕਰਾਂਗੇ। ਸਾਡੇ ਪ੍ਰਧਾਨ ਜੀ ਉੱਥੇ ਬੈਠੇ ਨੇ, ਅੱਜ ਉਹਨਾਂ ਨੇ ਸ਼ਾਮੀ ਪਹੁੰਚ ਜਾਣਾ।
ਤੇ ਕੱਲ੍ਹ 4 ਤਰੀਕ ਤੋਂ ਅਸੀਂ ਉੱਥੇ ਡੀਜੀਪੀ ਨੂੰ ਵੀ ਮਿਲਾਂਗੇ, ਬਾਕੀ ਸਾਰਿਆਂ ਨੂੰ ਮਿਲਾਂਗੇ। ਪਰ ਜੋ ਪੰਜਾਬ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ, ਕਿਸੇ ਵੀ ਬਲਾਕ ਦੇ ਵਿੱਚ ਪੰਚਾਇਤ ਸੈਕਟਰੀ ਨਹੀਂ ਬੈਠੇ। ਮੈਂ ਅੱਜ ਹੁਣੇ ਬੈਠੇ ਸੀਗੇ ਸਾਰੇ, ਮੈਂ ਬੀਡੀਓ ਧਾਰੀਵਾਲ ਨਾਲ ਗੱਲ ਕਰ ਰਿਹਾ ਸੀ ਕਿ ਮੈਂ ਕਿਹਾ ਯਾਰ ਤੂੰ ਮੈਨੂੰ ਝੂਠ ਹੀ ਕਹੀ ਜਾ ਰਿਹਾ ਕਿ ਸੋਨੂ ਮਸੀਹ ਜਿਹੜਾ ਨਹੀਂ ਉਹਦੀ ਥਾਂ ਉਹਦੇ ਜਿਹੜੇ ਹੁੰਦੇ ਆ ਐਡਮਿਨਿਸਟ੍ਰੇਟਰ ਉਹਦੀ ਆ। ਮੈਂ ਕਿਹਾ ਕਦੀ ਐਡਮਿਨਿਸਟ੍ਰੇਟਰ ਵੀ ਚੁੱਲ੍ਹਾ ਟੈਕਸ ਦੀ ਪਰਚੀ ਦੇ ਸਕਦਾ? ਤੇ ਮੈਂ ਕਿਹਾ ਤੂੰ ਝੂਠ ਹੀ ਬੋਲੀ ਜਾ। ਮੈਂ ਡੀਸੀ ਨੂੰ ਮੈਸੇਜ ਪਾਇਆ ਕਿ ਸੋਨੂ ਮਸੀਹ ਅੱਜ ਵੀ ਨਹੀਂ ਪਹੁੰਚਿਆ। ਔਰ ਜੋ ਕੱਲ ਗੁਰਦਾਸਪੁਰ ਦੇ ਵਿੱਚ ਅਸੀਂ ਸਾਰੇ ਲੀਡਰ ਗਏ ਆ, ਤਾਂ ਉਸੇ ਜੋ ਡੀਸੀ ਦਾ ਬਿਹੇਵੀਅਰ ਸੀਗਾ, ਇਹ ਪੰਜਾਬ 'ਚ ਡੈਮੋਕ੍ਰੇਸੀ ਦਾ ਘਾਣ ਹੋ ਗਿਆ। ਤੁਸੀਂ ਸਾਡੇ ਵੇਲੇ ਵੇਖਦੇ ਰਹੇ ਹੋ, ਕਦੀ ਇਹ ਨਹੀਂ ਸੀ ਹੋਇਆ ਕਿ ਚੁੱਲ੍ਹਾ ਟੈਕਸ ਨਹੀਂ ਸੀ ਕਿਸੇ ਨੂੰ ਰੋਕਿਆ। ਤੇ ਮੇਰੇ ਖਿਆਲ 'ਚ ਕਿ ਜੋ ਐਤਕੀ ਹੋਇਆ, ਚੁੱਲ੍ਹਾ ਕਿਸੇ ਦੇ ਘਰ ਰਿਹਾ ਨਹੀਂ, ਚੁੱਲ੍ਹਾ ਟੈਕਸ ਦੀ ਹੁਣ ਲੋੜ ਵੀ ਨਹੀਂ। ਤੇ ਇਹ ਅਸੈਂਬਲੀ 'ਚ ਲਿਆ ਕੇ ਜਦੋਂ ਸਰਕਾਰ ਆਏਗੀ, ਸਭ ਤੋਂ ਪਹਿਲਾਂ ਚੁੱਲ੍ਹਾ ਟੈਕਸ ਖਤਮ ਕੀਤਾ ਜਾਏਗਾ। ਦੀ ਹਾਲਾਤ ਬੜੇ ਵਧੀਆ ਨੇ। ਮੁੱਖ ਮੰਤਰੀ ਸਾਹਿਬ, ਫਿਰ ਬੁਲਟ ਪ੍ਰੂਫ ਸ਼ੀਸ਼ੇ 'ਚ ਕਿਉਂ ਖਲੋਤੇ ਹੋ? ਕਿਉਂ ਨਹੀਂ ਖਲੋ ਕੇ ਸੜਕ ਦੇ ਉੱਤੇ ਭਾਸ਼ਣ ਕਰਦੇ? ਕਿਉਂ ਸਾਰੇ ਰਸਤੇ ਬੰਦ ਕਰ ਦਿੰਦੇ ਹੋ? ਕਿਉਂ ਇਹਨਾਂ ਦੇ ਅੱਤਵਾਦ ਦੇ ਵਿੱਚ ਕੋਈ ਲੀਡਰ ਨਹੀਂ ਸੀ ਕਦੀ ਨਿਕਲਿਆ, ਜਿਸ ਤਰੀਕੇ ਨਾਲ ਤੁਸੀਂ ਕਰਫਿਊ ਲਾ ਕੇ ਨਿਕਲਦੇ ਹੋ? ਤੇ ਜੇ ਜ਼ਰੂਰਤ ਹੈਗੀ ਆ ਤੇ ਆਓ ਪੰਜਾਬ 'ਚ ਇਲੈਕਸ਼ਨ ਕਰਾਓ, ਉਹਨਾਂ ਨੂੰ ਦੱਸੋ ਕਿ ਮੈਂ ਗੁੰਡਾਗਰਦੀ ਨਹੀਂ ਚੱਲਣ ਦਿਆਂਗਾ।
ਇਹ ਸਿਆਸੀ ਜ਼ਮੀਨ ਇਹਨਾਂ ਦੀ ਖਤਮ ਹੋ ਚੁੱਕੀ ਹੈ, ਤੁਸੀਂ ਕਹਿਣਾ ਚਾਹੁੰਦੇ ਹੋ?
ਮੈਂ ਵੀ ਸਿਆਸੀ ਜ਼ਮੀਨ ਕਿ ਤੁਸੀਂ ਵੇਖਿਓ ਆਉਣ ਦਿਓ ਟਾਈਮ, ਨਹੀਂ ਤੇ ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਦੇ ਰੋਜ਼ ਕਿਆਸ ਰਾਈਆਂ ਚੱਲਦੇ ਰਹਿੰਦੇ ਆ, ਮੁੱਖ ਮੰਤਰੀ ਬਣਿਆ ਰਹੇਗਾ। ਪਰ ਮੈਂ ਅਰਦਾਸ ਕਰਦਾ ਕਿ ਭਗਵੰਤ ਮਾਨ ਹੀ ਮੁੱਖ ਮੰਤਰੀ ਚਾਹੀਦਾ।
ਬਈ ਜੀ, ਕਿੰਨੇ ਬੰਦਿਆਂ ਨੂੰ ਗੋਲੀ ਲੱਗੀ ਹੈ ਔਰ ਕਿੰਨੇ ਕਿੰਨੇ ਇੰਜਰਡ ਹੋਏ ਆ ਔਰ ਕੀ ਹੋਇਆ ਕੀ ਸਾਰਾ ਹਾਦਸਾ?
ਗੱਲ ਇਹ ਹੈ ਕਿ ਅੱਜ ਨੋਮੀਨੇਸ਼ਨਾਂ ਦੀ ਜਿਹੜੀ ਡੇਟ ਸੀਗੀ ਔਰ ਕੱਲ ਅਸੀਂ ਦੱਸ ਕੇ ਆਏ ਹਾਂ ਕਿ ਸਾਡੇ ਕਿਸੇ ਬੰਦੇ ਨੂੰ ਜਿਹੜਾ ਹੈ ਕਿ ਉਹ ਨਾ ਤਾਂ ਚੁੱਲ੍ਹਾ ਟੈਕਸ ਦਿੱਤਾ ਹੈ, ਨਾ ਕੋਈ ਐਨਓਸੀ ਦਿੱਤੀ ਔਰ ਉੱਥੇ ਗੁੰਡੇ ਖਿਲਾਰਿਆ, ਸਾਡੇ ਵਰਕਰਾਂ ਦੀਆਂ ਗੱਡੀਆਂ ਭੰਨੀਆਂ ਜਾ ਰਹੀਆਂ ਨੇ। ਔਰ ਉਹਦੇ ਚ ਐਸਐਸਪੀ ਮੈਡਮ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਆਪ ਤੁਹਾਡੇ ਜਿਹੜੇ ਆ ਨੋਮੀਨੇਸ਼ਨ ਕਰਾਵਾਂਗੇ ਔਰ ਤੁਹਾਡੇ ਬੰਦੇ ਜਿਹੜੇ ਨੋਮੀਨੇਸ਼ਨ ਕਰਨਗੇ। ਅਸੀਂ ਅੱਜ 11 ਵਜੇ ਦਾ ਘਰੋਂ ਚੱਲਣ ਦਾ ਟਾਈਮ ਦਿੱਤਾ ਸੀ ਤੇ 11:15 ਵਜੇ, ਮੈਂ ਕੈਮਰਿਆਂ ਦੀ ਰਿਕਾਰਡਿੰਗ ਵੀ ਦੇ ਸਕਦਾ, 11:15 ਵਜੇ ਜਿਹੜੇ ਐਸਐਚਓ ਸਿਟੀ ਔਰ ਡੀਐਸਪੀ ਜੀਰਾ ਨੇ ਉਹਨਾਂ ਨੂੰ ਭੇਜਿਆ ਗਿਆ ਔਰ ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਕਹੋ ਅਜੇ ਇੱਥੇ ਰਹਿਣ, ਕਿਉਂਕਿ ਉਹਨਾਂ ਦਾ 150 200 ਬੰਦਾ ਜਿਹੜਾ ਕਿ ਉਹ ਨੋਮੀਨੇਸ਼ਨ ਕਰ ਰਿਹਾ ਔਰ 150 200 ਬੰਦਾ ਜਿਹੜਾ ਨੋਮੀਨੇਸ਼ਨ ਕਰ ਰਿਹਾ, ਉਹਨਾਂ ਨੂੰ ਜਾ ਲੈਣ ਦਿਓ। ਉਸ ਤੋਂ ਬਾਅਦ ਅਸੀਂ ਤੁਹਾਨੂੰ ਆਪਦੀਆਂ ਬੱਸਾਂ 'ਚ ਲੈ ਕੇ ਜਾਵਾਂਗੇ। ਬੱਸਾਂ 'ਚ ਜਾਣ ਤੋਂ ਬਾਅਦ ਦੇ ਵਿੱਚ ਜਿਹੜਾ ਹੈ ਕਿ ਅਸੀਂ ਤੁਹਾਡੇ ਬੰਦਿਆਂ ਦੇ ਨੋਮੀਨੇਸ਼ਨ ਪੇਪਰ ਜਿਹੜੇ ਉਹ ਦਾਖਲ ਕਰਾਵਾਂਗੇ। ਤਾਂ ਸਾਨੂੰ ਜਿਹੜਾ ਪੁਲਿਸ ਨੇ ਧੋਖੇ ਦੇ ਵਿੱਚ ਰੱਖਿਆ ਔਰ ਧੋਖੇ ਦੇ ਵਿੱਚ ਰੱਖਦਿਆਂ ਆ ਕਿ 11 ਵਜੇ ਤੋਂ ਲੈ ਕੇ ਜਿਹੜੇ SHO city ਔਰ ਜਿਹੜੇ ਸਾਨੂੰ DSP ਜੀਰਾ ਜਿਹੜਾ, ਇਹ ਸਾਨੂੰ ਇਹ ਟਰਕਾਈ ਗਿਆ ਕਿ ਹੁਣ ਚੱਲਦੇ ਆ, ਹੁਣ ਚੱਲਦੇ ਆ, ਬੱਸ ਮੰਗਾ ਲਈ। ਫਿਰ ਕਹਿੰਦੇ ਜੀ ਅਸੀਂ ਬੱਸ ਆਪਦੀ ਨਹੀਂ ਭੇਜ ਸਕਦੇ, ਤੁਸੀਂ ਆਪਦੀਆਂ ਬੱਸਾਂ ਦੇ ਦਿਓ। ਅਸੀਂ ਆਪਦੀਆਂ ਬੱਸਾਂ ਵੀ ਮੰਗਾ ਲਈਆਂ, ਬੱਸਾਂ 'ਚ ਬੰਦੇ ਬਿਠਾ ਵੀ ਦਿੱਤੇ। ਫਿਰ ਅੱਗੋਂ DSP ਮੈਨੂੰ ਇਹ ਕਹਿ ਰਿਹਾ ਜੀ ਇੱਥੇ ਤੁਸੀਂ ਵੇਖੋ ਜੀ ਕਿ ਤੁਸੀਂ ਨਾ ਨਾਲ ਆਇਓ। ਮੈਂ ਕਿਹਾ ਮੈਂ ਨਹੀਂ ਨਾਲ ਆਉਂਦਾ, ਮੇਰਾ ਕੋਈ ਬੰਦਾ ਨਹੀਂ ਨਾਲ ਆਉਂਦਾ, ਇਕੱਲੇ ਕੈਂਡੀਡੇਟ ਆਉਣਗੇ। ਤਾਂ ਫਿਰ 1:30 ਵਜੇ ਅਸੀਂ ਜਿਹੜਾ ਕਿ ਉਹ ਘਰੋਂ ਚੱਲੇ ਆ, SHO city ਸਾਨੂੰ ਲੈ ਕੇ ਗਿਆ ਸ਼ੇਰਾਂ ਵਾਲੇ ਚੌਂਕ ਦੇ ਵਿੱਚ। ਟੋਟਲੀ ਜਿੰਨੇ ਮੇਰੇ ਜਿਹੜੇ ਉਮੀਦਵਾਰ ਸੀ ਉਹਨਾਂ ਦੇ ਮੈਂ ਨਾਲ ਜਾ ਰਿਹਾ ਸੀ, ਮੈਂ ਅੱਗੇ ਸੀਗਾ, ਕਿਉਂਕਿ ਮੈਂ ਉਹਨਾਂ ਲੀਡਰਾਂ ਚੋਂ ਨਹੀਂ ਜਿਹੜੇ ਘਰੇ ਰਹਿ ਕੇ ਲੋਕਾਂ ਨੂੰ ਕਹਿਣ ਕਿ ਤੁਸੀਂ ਇਲੈਕਸ਼ਨ ਲੜੋ, ਮੈਂ ਉਹਨਾਂ ਦੇ ਵਿੱਚੋਂ ਆ, ਕਿਉਂਕਿ ਮੈਂ ਵੀ ਸਰਪੰਚ ਤੋਂ MLA ਬਣਿਆ ਸੀ ਔਰ ਮੈਂ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ ਸਰਕਾਰ ਦੀ ਧੱਕੇਸ਼ਾਹੀ ਖਿਲਾਫ ਪਹਿਲਾਂ ਮੈਂ ਅੱਗੇ ਚੱਲਾਂਗਾ, ਜੇ ਪਹਿਲਾਂ ਗੋਲੀ ਵੱਜੂਗੀ ਤੇ ਕੁਲਬੀਰ ਸਿੰਘ ਜੀਰੇ ਦੇ ਵੱਜੂਗੀ, ਬਾਅਦ ਚ ਮੇਰੇ ਕਿਸੇ ਵਰਕਰ ਦੇ ਹਾਲ ਕੋਈ ਵੇਖ ਸਕਦਾ।